ਅੰਮ੍ਰਿਤਪਾਲ ਨੂੰ ਐਮਪੀ ਬਣਾਤਾ ਤੇ ਇਹਨਾਂ ਨੂੰ ਵੀ ਐਮਐਲਏ ਬਣਾ ਕੇ ਵਜ਼ੀਰ ਬਣਾ ਦੇਣਗੇ ਲੋਕ, ਬਣਾ ਦੇਣਗੇ ਪੱਕਾ। 27 ਚ ਬਣਾਉਣਗੇ, ਨਾ ਬਣਾਉਣ ਸਾਰੇ ਨੂੰ ਬਣਾਉਣਗੇ। ਹਵਾ ਚੱਲਣੀ ਹੈ ਬਹੁਤ ਭੈੜੀ, ਲੋਕਾਂ ਦੇ ਅੰਦਰ ਗਮ ਆ, ਪਤਾ ਕਿਸੇ ਨੇ ਸੱਦਿਆ? ਆਪ ਮੁਹਾਰੇ ਆਏ ਆ। ਸਾਡੇ ਲੀਡਰ ਜਿਹੜੇ ਪੰਥ ਦੇ ਵਾਰਸ 'ਚ ਕੋਈ ਬੋਲਦਾ ਹੀ ਨਹੀਂ ਸੀ। ਕਿਉਂ ਨਹੀਂ ਬੋਲਿਆ ਬਾਈ? ਜੇ ਉਹਨਾਂ ਦੇ ਆਪ ਦੇ ਪੁੱਤ ਅੰਦਰ ਹੋਣ ਤਾਂ ਫੇਰ, ਤੇ ਫੇਰ ਤਾਂ ਸਾਰਾ ਕੁਝ ਹੀ ਹੋ ਜਾਂਦਾ ਨਾਲ ਦੀ ਨਾਲ। ਵੱਧ ਰਹੀ ਹੈ, ਅੱਜ ਤੁਸੀਂ ਦੇਖ ਹੀ ਰਹੇ ਹੋ, ਵੱਧ ਰਹੀ ਹੈ, ਹੋਰ ਵਧੂਗੀ, ਹੋਰ ਵੱਧ ਰਹੀ ਹੈ, ਹਵਾ ਵੱਧ ਰਹੀ ਹੈ, ਵੱਧ ਰਹੀ ਹੈ, ਵੱਧ ਰਹੀ ਹੈ ਤੇ 2027 ਚ ਸਰਕਾਰੇ ਖਾਲਸਾ ਬਣਨਾ ਤੇ ਹਨੇਰੀ ਬਣਨੀ ਹੈ। ਪਹਿਲਾਂ ਐਮਪੀ ਕਹਿੰਦਾ ਚੋਣ ਨਹੀਂ ਲੜ ਸਕਦਾ, ਚੋਣ ਲੜ ਗਿਆ। ਫੇਰ ਕਹਿੰਦੇ ਕਾਗਜ਼ ਰੱਦ ਹੋ ਜਾਣਗੇ, ਹੋ ਗਏ ਠੀਕ। ਫੇਰ ਕਹਿੰਦੇ ਜੀ ਇਹਨੇ ਜਿੱਤਣਾ ਨਹੀਂ, ਜਿੱਤ ਗਿਆ ਜੀ। ਫੇਰ ਕਹਿੰਦੇ ਸਹੁੰ ਨਹੀਂ ਚੱਕਣੀ, ਸਹੁੰ ਚੱਕ ਗਿਆ ਜੀ। ਹੁਣ ਕਹਿੰਦੇ ਆਉਣਾ ਨਹੀਂ, ਬਾਹਰ ਵੀ ਆ ਜਾਊਗਾ। ਜੇ ਇੰਨਾ ਕਰਕੇ ਇਹਦੀ ਸਜ਼ਾ ਇਹ ਹੈ, ਹੈਂ? ਪੰਥ ਜੀ ਤਾਂ ਇਹਨਾਂ ਨੂੰ ਛਕਣਾ ਚਾਹੀਦਾ ਸੀਗਾ, ਹੈਂ? ਤੇ ਕਾਰਵਾਈ ਕਰੀ ਜਾਂਦੇ ਚੌੜਾ ਸਾਹਿਬ ਤੇ। ਇਹ ਰਿਜ਼ੈਂਟਮੈਂਟ ਸੀਗੇ, ਰਿਜ਼ੈਂਟਮੈਂਟ। ਜੇ ਫਰਜ਼ ਕਰੋ ਚੌੜਾ ਸਾਹਿਬ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਵਾਲੇ ਆ ਨਾ, ਤੇ ਫੇਰ ਪ੍ਰਕਾਸ਼ ਸਿੰਘ ਬਾਦਲ ਨੂੰ ਅੱਜ ਤੇ ਖਾੜਕੂਵਾਦ ਵੇਲੇ ਕਿਸੇ ਨੇ ਮਾਰਿਆ ਤਾਂ ਨਹੀਂ? ਭਾਂਡੇ ਮਾਂਜਣੇ ਇਹ ਸਜ਼ਾ? ਟਰੂਡੋ ਨੇ ਭਾਂਡੇ ਮਾਂਜੇ, ਸਜ਼ਾ ਭੁਗਤ ਗਿਆ, ਜਿਹੜੇ ਰੋਜ਼ ਸੇਵਾ ਕਰਦੇ ਆ। ਹੁਣ ਤੁਸੀਂ ਦੱਸੋ ਵੀ ਲੈਟਰਨ ਸਾਫ਼ ਕਰਕੇ ਆਉਣਾ ਇਹ ਸਜ਼ਾ? ਮੈਂ 10 ਵਾਰੀ ਕਰਕੇ ਆਇਆ, ਚੁੱਪ ਚਪੀਤੇ ਗੁਰਸਿੱਖ ਬੜੇ ਕਰਦੇ ਆ। ਫਿਰ ਤੁਸੀਂ ਦੱਸੋ ਵਰਸ਼ਾ ਪਾ ਕੇ ਖੜ ਜਾਣਾ ਇਹ ਸਜ਼ਾ? ਜਿਹੜੇ ਰੋਜ਼ ਸੇਵਾਦਾਰ ਨਾਲੇ ਹੱਥ ਲਾਉਂਦੇ, ਉਹ ਸਜ਼ਾ ਭੁਗਤਦੇ ਆ। ਐਡਾ ਵੱਡੇ ਪਾਪ ਕੀਤੇ ਆ, ਗੁਰੂ ਦੀ ਬੇਅਦਬੀ ਕੀਤੀ ਕਰਾਈ, ਉਹਨਾਂ ਨਾਲ ਖੜੇ, ਐਨੇ ਸਿੰਘਾਂ ਨੂੰ ਸ਼ਹੀਦ ਕੀਤਾ ਤੇ ਉਹਨਾਂ ਨੂੰ ਤਾਂ ਕਹਿੰਦੇ ਆ ਵੀ ਤੈਨੂੰ ਆਹ ਸੇਵਾ। ਤੇ ਫਿਰ ਜੀ ਚੌੜਾ ਸਾਹਿਬ ਨੂੰ ਵੀ ਸੱਦ ਲੈਂਦੇ, ਭਾਈ ਤੂੰ ਆਹ ਕੰਮ ਨਹੀਂ ਸੀ ਕਰਨਾ ਚਾਹੀਦਾ, ਆ ਤੇਰੀ ਅਸੀਂ ਗੱਲ ਸੁਣਦੇ ਆ, ਅੱਗੇ ਤੋਂ ਕੰਮ ਨਾ ਕਰੀਂ ਤੇ ਤੂੰ ਚੱਲ ਗੁਰੂ ਲਈ ਕੀਤਾ ਹੈ ਤੇ ਤੂੰ ਥੋੜ੍ਹੇ ਜਿਹੇ ਚਿਰ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਅਖੰਡ ਪਾਠ ਕਰਾ ਦੇ, ਤੇ ਉਹਨੂੰ ਵੀ ਛੱਡ ਦਿੰਦੇ। ਜੇ ਸਾਰੇ ਬਰਾਬਰ ਹੈ ਤਾਂ, ਜੇ ਸਾਰੇ ਬਰਾਬਰ ਹੈ ਤਾਂ ਫੇਰ ਬਈ ਸਾਰੇ ਬਰਾਬਰ ਚੱਲਣਾ ਪਊਗਾ, ਕਿਉਂਕਿ ਬੰਦਾ ਨਹੀਂ ਵੱਡਾ ਹੁੰਦਾ, ਕੌਮ ਵੱਡੀ ਹੁੰਦੀ। ਜਦੋਂ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਦਾ ਜਨਮ ਦਿਨ ਮਨਾਉਂਦੇ ਹੁੰਦੇ ਸੀਗੇ, ਉੱਥੇ ਸਾਨੂੰ ਕੁੱਟਦੇ ਹੁੰਦੇ, ਸਾਡੀਆਂ ਸਰਾਂ ਇਹ ਹੁੰਦੇ ਦਰਬਾਰ ਸਾਹਿਬ ਦੇ ਅੰਦਰ ਲਾਹੁੰਦੇ ਰਹੇ ਆ, ਉੱਥੇ ਕੁੱਟਦੇ ਰਹੇ ਆ। ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਦਾ ਜਨਮ ਦਿਨ, ਸ਼ਹੀਦੀ ਦਿਨ ਮਨਾਉਂਦੇ ਜਾਂਦੇ, ਸਾਨੂੰ ਜਾਣ ਨਹੀਂ ਦਿੰਦੇ ਸੀ। ਪਹਿਲਾਂ ਤਾਂ ਮਨਾਉਣ ਹੀ ਨਹੀਂ ਦਿੰਦੇ ਸੀ। ਸਾਨੂੰ ਪਤਾ ਪਹਿਲਾਂ ਜਦੋਂ ਮਨਾਉਣ ਗਏ ਆ ਨਾ, ਤੇ ਫਿਰ ਸਾਡਾ ਇੱਕ ਦਫ਼ਤਰ ਕੋਰਟ ਤੋੜਤਾ, ਸਾਡੇ ਤੇ ਕੀ ਕੀਤਾ ਆ ਮੱਲਾ ਸਾਹਿਬ ਤੇ ਮੈਂ ਭੱਜ ਕੇ ਜਾ ਕੇ ਗਏ ਅੰਦਰ, ਉੱਥੇ ਜਾ ਕੇ ਅਰਦਾਸ ਕੀਤੀ, ਸਾਡੀ ਅਰਦਾਸ ਹੀ ਨਹੀਂ ਕਰਨ ਦਿੱਤੀ, ਅਖੰਡ ਪਾਠ ਹੀ ਖੰਡਰ ਕਰਤਾ, ਬੀਬੀ ਜਗੀਰ ਕੌਰ ਪ੍ਰਧਾਨ ਸੀ ਉਦੋਂ।
ਸਰਦਾਰ ਸਾਹਿਬ ਜੀ, ਅੱਜ ਆਏ ਹੋ, ਬਸੰਤ ਸਿੰਘ ਦੀ ਮਾਤਾ ਦਾ ਅੰਤਮ ਸੰਸਕਾਰ ਸੀ, ਕੀ ਕਹਿਣਾ ਚਾਹੁੰਦੇ ਹੋ? ਦੁੱਖ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ, ਸੰਗਤ ਆਪ ਮੁਹਾਰੇ ਇੱਥੇ ਪਹੁੰਚੀ ਹੈ, ਕਿਵੇਂ ਤੁਹਾਨੂੰ ਲੱਗਦਾ?
ਅਸੀਂ ਸਾਰੇ ਗੁਲਾਮ ਬੰਦੇ ਆ। ਇੰਡੀਅਨ ਸਟੇਟ ਦੇ ਅੰਦਰ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ ਹੈ ਤੇ ਸਾਰੇ ਰਲ ਮਿਲ ਕੇ ਇੰਡੀਅਨ ਸਟੇਟ ਦੇ ਬੰਦੇ ਸਾਨੂੰ ਨਾ ਚੱਕਰਾਂ 'ਚ ਪਾਈ ਫਿਰਦੇ ਆ, ਪਰ ਅਸੀਂ ਇਹ ਚੱਕਰ ਨੂੰ ਸਮਝਦੇ ਪੂਰਾ ਹੈ। ਜੇ ਇਹ ਕਹਿੰਦੇ ਆ ਨਾ ਅਸੀਂ ਚੱਕਰਾਂ 'ਚ ਪਾਈ ਫਿਰਦੇ ਆ, ਸਮਝਦੇ ਅਸੀਂ ਵੀ ਆ। ਮੈਨੂੰ ਪਹਿਲਾਂ ਦੱਸੋ, ਬਹੁਤ ਅਫਸੋਸ ਹੈ, ਭਾਈ ਬਸੰਤ ਸਿੰਘ ਜੀ ਦੌਲਤਪੁਰਾ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨੂੰ ਭੇਜਤਾ ਹੈ ਤੇ ਮਾਤਾ ਜੀ ਚਲੇ ਗਏ ਆ, ਉਦੋਂ ਤੋਂ ਉਹ ਗਮ ਦੇ ਵਿੱਚ ਸੀ। ਗਮ ਨਾ ਸਹਿੰਦੇ ਹੋਏ ਪੁੱਤ ਦਾ ਚਲੇ ਗਏ ਨੇ। ਜਾਣਾ ਸਾਰਿਆਂ ਨੇ ਹੀ ਹੈ, ਚਲੇ ਗਏ ਹੈ। ਤੇ ਗਮ ਪੈਦਾ ਕਿਹਨੇ ਕੀਤਾ? ਤੇ ਜਿਹੜੇ ਗਮ ਪੈਦਾ, ਜਿਹਦੇ ਗਮ ਕਰਕੇ ਜੇ ਕਾਨੂੰਨ ਸਾਰਿਆਂ ਲਈ ਇੱਕ ਹੈ, ਤੇ ਫਿਰ ਜਿਨ੍ਹਾਂ ਨੇ ਬਸੰਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਾਰੀ ਟੀਮ ਤੇ ਕੇਸ ਪਾਏ ਹੈ, ਫਿਰ ਉਹਨਾਂ ਤੇ ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਵੀ ਜੇ ਫਰਜ਼ ਕਰੋ ਮੈਂ ਕੋਈ ਮਾੜਾ ਮੋਟਾ ਗੁਨਾਹ ਕਰਦਾ ਤੇ ਸਰਦਾਰ ਜੀ ਮੇਰੇ ਨਾਲ ਖੜ ਜਾਣ, ਉਹ ਕਹਿੰਦੇ ਤੇਰੇ ਤੇ 120 ਵੀ ਹੈ, ਚੱਲ ਅੰਦਰ, ਕਹਿੰਦੇ ਆ ਨਾ। ਤੇ ਫਿਰ ਕਨਸਪੀਰੇਸੀ ਕਿਹਨੀ ਹੈ? ਭਗਵੰਤ ਮਾਨ ਦੀ ਸਰਕਾਰ ਨੇ ਅੰਦਰ ਕਰਤਾ, ਕਨਸਪੀਰੇਸੀ ਵਾਲੇ ਨੂੰ ਵੀ ਅੰਦਰ ਦਿਓ। ਫਿਰ ਕਾਨੂੰਨ ਤਾਂ ਸਾਰਿਆਂ ਲਈ, ਦੋ ਕਾਨੂੰਨ ਥੋੜੀ ਹੁੰਦੇ ਆ। ਫਿਰ ਮੈਨੂੰ ਦੱਸੋ, ਬਸੰਤ ਸਿੰਘ ਖਾਲਸਾ ਕੋਲੇ ਕਿਹੜਾ ਬੰਬ ਫੜਿਆ, ਕਿਹੜੀ ਤੋਪ ਫੜੀ ਹੈ, ਕਿਹੜਾ ਉਹਨੇ ਕਿਸੇ ਨੂੰ ਤੰਗ ਕੀਤਾ, ਕਿਸੇ ਹਿੰਦੂ ਨੂੰ, ਕਿਸੇ ਮੁਸਲਮਾਨ ਨੂੰ, ਕਿਸੇ ਈਸਾਈ ਨੂੰ? ਸਿੱਖੀ ਦਾ ਪ੍ਰਚਾਰ ਕਰਦਾ ਸੀ, ਬਾਣੀ ਬਾਣੀ ਨਾਲ ਜੋੜਦਾ ਸੀ, ਜਾਤ ਪਾਤ ਨੂੰ ਤੋੜਦਾ ਸੀ ਤੇ ਚੱਕ ਕੇ ਡਿਬਰੂਗੜ੍ਹ ਠੋਕਤਾ। ਕਾਹਦੇ ਠੋਕਿਆ ਵੀ? ਤੇ ਫਿਰ ਸਾਡੇ ਲੀਡਰ ਜਿਹੜੇ ਪੰਥ ਦੇ ਵਾਰਸ ਚ ਕੋਈ ਬੋਲਦਾ ਹੀ ਨਹੀਂ ਸੀ। ਕਿਉਂ ਨਹੀਂ ਬੋਲਿਆ ਬਾਈ? ਜੇ ਉਹਨਾਂ ਦੇ ਆਪ ਦੇ ਪੁੱਤ ਅੰਦਰ ਹੋਣ ਤਾਂ ਫੇਰ ਤਾਂ ਸਾਰਾ ਕੁਝ ਹੀ ਹੋ ਜਾਂਦਾ ਨਾਲ ਦੀ ਨਾਲ। ਇਸ ਕਰਕੇ ਅਸੀਂ ਜਦੋਜਹਿਦ ਕੀਤੀ ਹੈ। ਇਹਨਾਂ ਨੇ ਡਿਬਰੂਗੜ੍ਹ ਭੇਜਿਆ ਤੇ ਤੁਹਾਨੂੰ ਪਤਾ ਹੀ ਅਸੀਂ ਸਭ ਤੋਂ ਪਹਿਲਾਂ ਜਦੋਜਹਿਦ ਕੀਤੀ, ਜੇ ਤੁਸੀਂ ਜੇਲ੍ਹ 'ਚ ਭੇਜੋਗੇ ਡਿਬਰੂਗੜ੍ਹ, ਠੀਕ ਹੈ ਨਾ, ਤੇ ਫਿਰ ਅਸੀਂ ਕਿਹਾ ਅਸੀਂ ਪਾਰਲੀਮੈਂਟ 'ਚ ਭੇਜ ਦੇਣਾ। ਉਹਨਾਂ ਨੇ ਡਿਬਰੂਗੜ੍ਹ ਭੇਜਿਆ, ਅਸੀਂ ਪਾਰਲੀਮੈਂਟ 'ਚ ਭੇਜਿਆ। ਅੱਜ ਅਸੀਂ ਗੁਲਾਮੀ 'ਚ ਆਏ ਆ ਨਾ, ਉਹ ਆ ਗਿਆ, ਚੰਗੀ ਗੱਲ ਹੈ, ਕਿਉਂਕਿ ਅਸੀਂ ਕਿਹਾ ਸੀ ਉਸੇ ਦਿਨ, ਮੈਂ ਤਾਂ ਪੋਸਟ ਪਾਤੀ, ਬੋਲ ਕੇ ਕਹਤਾ ਸੀ 1 ਘੰਟੇ 'ਚ ਕਿ ਭਾਈ ਉਹਨੂੰ ਪਰੋਲ ਦਿੱਤੀ ਜਾਵੇ ਤੇ ਓਨਾ ਚਿਰ ਰਵੇ ਜਿੰਨਾ ਚਿਰ ਭੋਗ ਨਹੀਂ ਪੈਂਦਾ। ਤੇ ਮੈਂ ਤਾਂ ਅੱਜ ਕਹਿਣਾ ਹੈ ਵੀ ਇਹਨੂੰ ਵੈਸੇ ਹੀ ਛੱਡ ਦੇਣਾ ਚਾਹੀਦਾ। ਵੈਸੇ ਤੁਸੀਂ ਪਰੋਲ ਦਾ ਛੱਡੋ, ਵੈਸੇ ਛੱਡਣਾ ਚਾਹੀਦਾ। ਦੱਸੋ ਇਹਦੇ ਕੋਲ ਕੀ ਹੈ? ਦੱਸੋ। ਪੀਸਫੁਲੀ ਵਾਹਿਗੁਰੂ ਦਾ ਜਾਪ ਹੈ, ਸਬਰ ਚ ਹੈ, ਫਿਰ ਵੀ ਮਾਂ ਦੇ ਦੁੱਖ 'ਚ ਫਿਰ ਸਬਰ ਆਏ ਹੈ ਤੇ ਘਰੇ ਬੈਠ ਲੈ ਗਏ। ਹੁਣ 7 ਦਿਨ ਕਿੱਥੇ ਰਹੂਗਾ? ਇਹਨਾਂ ਦੀ ਕਸਟਡੀ 'ਚ ਰਹੂਗਾ। ਤੇ ਫਿਰ ਭਾਈ ਜੇ ਅਸੀਂ 85% ਕੁਰਬਾਨੀਆਂ ਕਰਕੇ ਆਹ ਸਾਡਾ ਹਾਲ ਹੈ, ਤੇ ਮੈਂ ਕਹਿਣਾ ਇਹ ਤਾਂ ਕਹਿੰਦੇ ਆ ਵੀ ਡਿਬਰੂਗੜ੍ਹ ਭੇਜਾਂਗੇ, ਤੇ 2027 ਆਉਣ ਵਾਲਾ ਹੈ, ਸਰਕਾਰੇ ਖਾਲਸਾ। ਹੁਣ ਜਿਸ ਤਰੀਕੇ ਅੰਮ੍ਰਿਤਪਾਲ ਨੂੰ ਐਮਪੀ ਬਣਾਤਾ ਹੈ, ਤੇ ਇਹਨਾਂ ਨੂੰ ਵੀ ਐਮਐਲਏ ਬਣਾ ਕੇ ਵਜ਼ੀਰ ਬਣਾ ਦੇਣਗੇ ਲੋਕ, ਬਣਾ ਦੇਣਗੇ ਪੱਕਾ। 27 ਚ ਬਣਾਉਣਗੇ, ਨਾ ਬਣਾਉਣ, ਸਾਰੇ ਨੂੰ ਬਣਾਉਣਗੇ। ਹਵਾ ਚੱਲਣੀ ਹੈ ਬਹੁਤ ਭੈੜੀ, ਲੋਕਾਂ ਦੇ ਅੰਦਰ ਗਮ ਆ। ਪਤਾ ਕਿਸੇ ਨੇ ਸੱਦਿਆ? ਆਪ ਮੁਹਾਰੇ ਆਏ ਆ। ਹਜੇ ਅੱਧਿਆਂ ਨੂੰ ਪਤਾ ਨਹੀਂ ਸੀ, ਸਾਤੋਂ ਪੁੱਛੀ ਜਾਂਦੇ ਕਿੱਥੇ ਆ, ਕਦੋਂ ਆਉਣਗੇ। ਜਿਹਨੂੰ ਅਸੀਂ ਦੱਸ ਸਕੇ ਦੱਸਤਾ, ਤੇ ਆਪ ਮੁਹਾਰੇ ਸੰਗਤ ਆਈਆਂ। ਜਦੋਂ ਅੰਦਰੋਂ ਲਾਵਾ ਫੁੱਟੇ ਨਾ, ਤੇ ਫਿਰ ਇਹ ਗੱਲ ਬਣਦੀ ਹੈ। ਤੇ ਸਾਨੂੰ ਬਹੁਤ ਅਫਸੋਸ ਹੈ ਤੇ ਮਾਂ ਚਲੀ ਗਈ ਹੈ। ਤੇ ਭੋਗ ਤੇ ਭਾਈ ਸਾਰੇ ਆਇਆ ਜੇ, ਤੇ ਕੌਮ ਦੇ ਯੋਧੇ ਆ, ਬੜੇ ਯੋਧੇ ਆ। ਹੈ ਬੜਾ ਜ਼ਬਰ ਸਹਿਆ ਅਸੀਂ ਸਾਰਿਆਂ ਨੇ, ਇਕੱਠਿਆਂ ਨੇ ਸਹਿਆ।
ਸੰਗਤਾਂ ਤਾਂ ਵਿਧਾਨ ਸਭਾ ਦੇ ਵਿੱਚ ਭੇਜ ਦੇਣਗੀਆਂ, ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਪਾਰਲੀਮੈਂਟ ਦੇ ਵਿੱਚ ਭੇਜਿਆ ਆ। ਪਾਰਲੀਮੈਂਟ ਦੇ ਵਿੱਚ ਭੇਜਣ ਤੋਂ ਬਾਵਜੂਦ ਵੀ ਸਰਕਾਰ ਦੇ ਕੋਈ ਕੰਨ ਦੇ ਉੱਤੇ ਜੂੰ ਸਰਕੀ ਨਜ਼ਰ ਨਹੀਂ ਆਈ, ਰਿਹਾਈ ਉਹਨਾਂ ਦੀ।
ਤੁਹਾਨੂੰ ਨਹੀਂ ਲੱਗਦਾ, ਜੂੰ ਤਾਂ ਰੋਜ਼ ਸਰਕਦੀ ਹੈ।
ਓਕੇ।
ਤਾਈਆਂ ਤਾਂ ਛੱਡਦੇ ਨਹੀਂ, ਜੂੰ ਸਰਕੀ ਜਾਂਦੀ ਹੈ ਵੀ ਹਨੇਰੀ ਪੰਜਾਬ 'ਚ ਹੋਰ ਪਾਸਾ ਕੁਛ ਰਹਿਣਾ ਹੀ ਨਹੀਂਗਾ।
ਅੱਛਾ।
ਜੂੰ ਹੀ ਸਰਕਦੀ ਹੈ, ਤਾਂ ਦੀ ਉਹ ਆ ਐ ਰੱਖੇ ਐ, ਸੰਗੀਨਾਂ 'ਚ ਲੈ ਕੇ ਆਏ, ਜੂੰ ਸਰਕਦੀ ਹੈ, ਦਿਨ ਰਾਤ ਚੈਨ ਨਹੀਂ ਆਉਂਦੀ। ਇਹ ਕਹਿੰਦੇ ਆ ਕਿ ਇਹਨਾਂ ਦੀ ਹਵਾ ਘਟੇ, ਇਹਨਾਂ ਦੀ ਕ੍ਰੈਡੀਬਿਲਟੀ ਘਟੇ, ਤੇ ਫੇਰ ਇਹਨਾਂ ਨੂੰ ਛੱਡੀਏ।
ਅੱਛਾ।
ਕ੍ਰੈਡੀਬਿਲਟੀ ਕੋਈ ਘਟਣੀ।
ਹਵਾ ਘਟ ਰਹੀ ਹੈ ਕਿ ਵਧ ਰਹੀ ਹੈ?
ਵੱਧ ਰਹੀ ਹੈ, ਅੱਜ ਤੁਸੀਂ ਦੇਖ ਹੀ ਰਹੇ ਹੋ, ਵੱਧ ਰਹੀ ਹੈ, ਹੋਰ ਵਧੂਗੀ।
ਬੋਲੇ ਸੋ ਨਿਹਾਲ।
ਹੋਰ ਵੱਧ ਰਹੀ ਹੈ, ਹਵਾ ਵੱਧ ਰਹੀ ਹੈ, ਵੱਧ ਰਹੀ ਹੈ, ਵੱਧ ਰਹੀ ਹੈ। ਤੇ 2027 ਚ ਸਰਕਾਰੇ ਖਾਲਸਾ ਬਣਨਾ ਤੇ ਹਨੇਰੀ ਬਣਨੀ ਹੈ, ਹਨੇਰੀ ਬਣਨੀ ਹੈ। ਤੇ ਫਿਰ ਭਾਈ ਤੁਸੀਂ ਸਾਰੇ ਤਿਆਰ ਹੋ ਜਾਓ। ਤੁਸੀਂ ਤਾਂ ਪਹਿਲਾਂ ਵੀ ਸੋਸ਼ਲ ਮੀਡੀਆ ਨੇ, ਪ੍ਰਿੰਟ ਮੀਡੀਆ ਨੇ ਕੰਮ ਬਹੁਤ ਅੱਛਾ ਕੀਤਾ ਹੈ। ਹੁਣ ਭਾਈ ਤੁਸੀਂ ਆ ਸਾਰਾ ਜਿਹੜਾ ਡੰਬਰ ਲੱਗਿਆ, ਸਾਰੇ ਪਤਾ ਲੱਗ ਇੱਕੋ ਆ ਨਾ, ਇਹ ਮਹਾਰਾਜ ਦਾ ਇੱਕ ਦੌਰ ਹੈ। ਜਿਨ੍ਹਾਂ ਤੇ ਮਾੜਾ ਮੋਟਾ ਸ਼ੱਕ ਸੀ ਨਾ ਵੀ ਇਹ ਸ਼ਾਇਦ ਪੰਥ ਦੇ ਵਾਰਸ ਵੂਰਸ ਹੈ, ਉਹਨਾਂ ਸਾਰਿਆਂ ਦੇ ਬਿੱਲੀ ਥੱਲੇ ਬਾਹਰ ਆ ਗਈ, ਸਾਰਿਆਂ ਨੂੰ ਪਤਾ ਲੱਗਾ ਕੌਣ ਕੀ ਹੈ। ਹੁਣ ਭਾਈ ਇੱਕ ਧਿਰ ਇੱਧਰਲੀ ਖੜੀ ਹੈ ਤੇ ਪੰਜਾਬ ਦੇ ਲੋਕਾਂ ਨੇ ਸਾਰਿਆਂ ਨੂੰ ਵੇਖ ਲਿਆ। ਤੇ ਹੁਣ ਭਾਈ ਸਾਨੂੰ ਨਾ ਸਹੂਲਤਾਂ ਦੇ ਵਿੱਚੋਂ ਨਿਕਲਣਾ ਚਾਹੀਦਾ। ਤੇ ਮੈਂ ਸਰਕਾਰ ਨੂੰ ਕਹਿਣਾ ਤੁਰੰਤ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਨੂੰ ਰਿਹਾ ਕਰ ਦਿਓ। ਜੇ ਨਾ ਰਿਹਾ ਕਰੋਗੇ, ਫਿਰ ਭਾਈ ਅਸੀਂ ਆਪ ਸਾਈਨ ਕਰਕੇ 2027 ਚ ਆਪ ਕੱਢ ਲਾਂਗੇ, ਜੇਲ੍ਹ 'ਚ ਬੈਠੇ ਜਿੱਤ ਜਾਣਗੇ ਵੀ, ਜਿੱਤ ਜਾਣਗੇ।
ਨਿਕਲਣਾ ਆਸਾਨ ਹੈ? ਵੈਸੇ ਤਾਂ ਐਮਪੀ ਬਣ ਕੇ ਨਿਕਲ ਰਹੇ, ਇਹ ਸਰਕਾਰ ਬਣਦੀ ਹੈ, ਇਹਨੂੰ ਵੀ ਕਿਤੇ ਅਜਿਹਾ ਫੇਰ
ਉਹ ਤਾਂ ਨਿਕਲੂਗਾ, ਕਿਉਂ ਨਹੀਂ ਨਿਕਲੂਗਾ?
ਫਿਰ ਦੱਸ ਦਿਓ।
ਇਹ ਤਾਂ ਨਾ ਤੁਹਾਡਾ ਜਿਹੜਾ ਮਨ ਦੀ ਇੱਕ ਅਵਸਥਾ ਹੈ। ਆਪਾਂ ਇੱਕ ਪੈਦਾ ਗੱਲ ਕੀਤੀ ਸੀ ਕਿ ਭਾਈ ਜੇ ਨਾ ਕੱਢਿਆ ਤਾਂ ਅਸੀਂ ਐਮਪੀ ਬਣਾਵਾਂਗੇ। ਹੁਣ ਇੱਕ ਰਿਊਮਰ ਇਕੱਠਾ ਕਰਦੇ ਆ ਏਜੰਸੀਆਂ ਰਾਹੀਂ, ਲੀਡਰਾਂ ਰਾਹੀਂ, ਵੇਖ ਲਓ ਜੀ, ਉਹ ਤਾਂ ਅੱਜ ਐਮਪੀ ਬਣਿਆ, ਫੇਰ ਵੀ ਕੋਈ ਫਾਇਦਾ ਨਹੀਂ, ਸਾਨੂੰ ਚੋਣ ਨਹੀਂ ਲੜਨੀ ਚਾਹੀਦੀ, ਸਾਨੂੰ ਆਹ ਨਹੀਂ ਗੱਲ, ਜਿੱਤ ਕੇ ਨਹੀਂ ਕੱਢਦੇ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹੈ, ਇਹ ਆਪਦੀ ਜਿਹੜੀ ਕ੍ਰੈਡੀਬਿਲਟੀ ਬਣਾ ਰਹੇ ਹੈ ਕਿ ਚੋਣ ਨਹੀਂ ਲੜਨੀ ਚਾਹੀਦੀ, ਇਹ ਲੀਡਰ ਬਣਾ ਰਹੇ ਆ ਜਾਣ ਕੇ। ਇਹ ਕਹਿੰਦੇ ਮੈਂ ਵੀ ਬਣਾਂ, ਮੇਰਾ ਪੁੱਤ ਵੀ ਬਣੇ, ਮੇਰਾ ਦੋਹਤਾ ਵੀ ਬਣੇ, ਮੇਰੀ ਨੂੰਹ ਵੀ ਬਣੇ, ਮੇਰਾ ਜੀਜਾ ਵੀ ਬਣੇ ਤੇ ਮੇਰਾ ਸਾਲਾ ਵੀ ਬਣੇ।
ਅੱਛਾ।
ਪਰ ਆਹ ਜਿਹੜੇ ਪੰਥ ਦੇ ਬੰਦੇ ਆ, ਬਸੰਤ ਸਿੰਘ ਖਾਲਸਾ ਵਰਗੇ ਤੇ ਜਿਹੜੇ ਆਪਣੇ ਕਲਸੀ ਸਾਹਿਬ ਵਰਗੇ, ਰਾਊਕੇ ਸਾਹਿਬ ਵਰਗੇ ਤੇ ਬੰਦੀ ਸਿੰਘ ਤੇ ਸੌਂਟੀ ਸਾਹਿਬ ਵਰਗੇ ਜਿਹੜੇ ਇੰਗਲੈਂਡ ਛੱਡ ਕੇ ਆਏ ਐ ਤੇ ਅਨੇਕਾਂ ਸਿੰਘ ਕਹਿੰਦੇ ਇਹ ਨਾ ਬਣਨ ਹੈ। ਇਸ ਕਰਕੇ ਇਹ ਕ੍ਰੈਡੀਬਿਲਟੀ ਘਟਾਉਂਦੇ ਆ। ਪਹਿਲਾਂ ਕਹਿੰਦੇ ਸੀ ਨਾ, ਕਹਿੰਦੇ ਜੀ ਅੰਮ੍ਰਿਤਪਾਲ ਚੋਣ ਨਹੀਂ ਲੜ ਸਕਦਾ, ਕਹਿੰਦੇ ਸੀ ਨਾ, ਵੱਡੇ ਵੱਡੇ ਵਕੀਲ ਵੀ ਕਹਿੰਦੇ ਸੀਗੇ, ਹੈ ਜੇ ਮੈਂ ਨਾਂ ਲਿਆ ਤਾਂ ਫਿਰ ਮਿਰਚਾਂ ਲੱਗ ਜਾਣਗੀਆਂ, ਹੈ। ਹੁਣ ਉਹੀ ਅੱਗੇ ਫਿਰਦੇ ਆ, ਚੱਲ ਕੋਈ ਨਹੀਂ, ਫਿਰਨਾ ਚਾਹੀਦਾ ਹੈ। ਉਹ ਕਹਿੰਦੇ ਪਹਿਲਾਂ ਐਮਪੀ ਕਹਿੰਦਾ ਚੋਣ ਨਹੀਂ ਲੜ ਸਕਦਾ, ਚੋਣ ਲੜ ਗਿਆ। ਫੇਰ ਕਹਿੰਦੇ ਕਾਗਜ਼ ਰੱਦ ਹੋ ਜਾਣਗੇ, ਹੋ ਗਏ ਠੀਕ। ਫੇਰ ਕਹਿੰਦੇ ਜੀ ਇਹਨੇ ਜਿੱਤਣਾ ਨਹੀਂ, ਜਿੱਤ ਗਿਆ ਜੀ। ਫੇਰ ਕਹਿੰਦੇ ਸਹੁੰ ਨਹੀਂ ਚੱਕਣੀ, ਸਹੁੰ ਚੱਕ ਗਿਆ ਜੀ। ਹੁਣ ਕਹਿੰਦੇ ਆਉਣਾ ਨਹੀਂ, ਬਾਹਰ ਵੀ ਆ ਜਾਊਗਾ, ਐਵੇਂ ਆ ਜਾਊਗਾ।
ਇਹੀ ਨੇ ਰੌਲਾ ਪਾਉਣ ਵਾਲੇ ਏਜੰਸੀਆਂ ਦਾ ਅੰਮ੍ਰਿਤਪਾਲ ਹੈ, ਇਹੀ ਅਜਿਹਾ ਕੁਝ ਪਸਾਰਾ ਜਿਹੜਾ
ਸਾਰਾ ਕੁਛ ਰਲ ਮਿਲ। ਕੁਛ ਨਹੀਂ ਹੁੰਦਾ, ਜੋ ਮਰਜ਼ੀ ਕਰ ਜਾਵੇ, ਜਿਹਦੇ ਨਾਲ ਸੱਚੇ ਪਾਤਸ਼ਾਹ ਮਾਲਕ ਖੜਾ ਨਾ, ਵਾਹਿਗੁਰੂ ਖੜਾ, ਗੁਰੂ ਗ੍ਰੰਥ ਸਾਹਿਬ ਖੜਾ, ਉਹਨੂੰ ਤੱਤੀ ਤਵਾ ਨਹੀਂ ਲੱਗਦੀ। ਬਾਣੀ ਕੀ ਹੈ? ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ।
ਭਾਈ ਨਿਰੰਜਨ ਸਿੰਘ ਚੌੜਾ ਦੇ ਵੱਲੋਂ ਜਿਹੜੀ ਕਾਰਵਾਈ ਪਾਈ ਗਈ ਹੈ, ਉਸ ਨੂੰ ਕਿੱਦਾਂ ਦੇਖ ਰਹੇ ਹੋ?
ਉਹਨੇ ਆਪਦੇ ਰਿਜ਼ੈਂਟਮੈਂਟ ਕੀਤੇ, ਇਹਨੂੰ ਐ ਨਹੀਂ ਕਰਨ ਲੈਣਾ ਚਾਹੀਦਾ। ਜੇ ਉਹਨਾਂ ਨੇ ਮਾਰਨਾ ਹੀ ਹੁੰਦਾ ਤੇ ਫਿਰ ਬਈ ਬੜੇ ਥਾਂ ਹੈਗੇ ਸੀਗੇ। ਉਹਨਾਂ ਨੇ ਰੋਹ ਵਿਖਾਇਆ। ਉਹ ਕਹਿੰਦਾ ਉਹਦੇ ਮਨ 'ਚ ਸਾਰੇ ਸਿੱਖਾਂ ਦੇ ਵੀ ਦੋ ਸਿੰਘ ਸ਼ਹੀਦ ਕਰਤੇ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸ਼ਹੀਦ ਕਰਤਾ, ਜਸਪਾਲ ਸਿੰਘ ਚੌੜ ਸਿੱਧਵਾਂ ਇਹਨਾਂ ਨੇ ਸ਼ਹੀਦ ਕਰਾਤਾ,
ਜੀ, ਬਿਲਕੁਲ,
ਕਸ਼ਮੀਰਾ ਸਿੰਘ ਪੰਡੋਰੀ ਰਕਮਾਨ ਉਹਨਾਂ ਨੇ ਸ਼ਹੀਦ ਕਰਾਤਾ
ਜੀ,
ਤੇ ਹਰਮੰਦਰ ਸਿੰਘ ਡੱਬ ਵਾਲੀ ਉਹਨੇ ਸ਼ਹੀਦ ਕਰਾਤਾ, ਕਮਲਜੀਤ ਸਨਾਮ ਇਹਨਾਂ ਨੇ ਸ਼ਹੀਦ ਕਰਾਤਾ ਬਲਕਾਰ ਸਿੰਘ ਬੰਬੇ ਜੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਤਾਂ ਉਹ ਮੁੱਛ ਕਰਕੇ ਬੰਬੇ ਗਿਆ ਤੇ ਉਹਨੂੰ ਸ਼ਹੀਦ ਕਰਾਤਾ ਤੇ ਫਿਰ ਦਰਸ਼ਨ ਸਿੰਘ ਲੁਹਾਰਾ ਸਾਡਾ, ਉਹ ਇਹਨਾਂ ਨੇ ਸ਼ਹੀਦ ਕਰਾਤਾ।
ਜੀ, ਜੀ, ਜੀ,
ਗੁਰੂ ਨੂੰ ਗਲੀਆਂ 'ਚ ਰੋਲਤਾ, ਸਾਨੂੰ ਫੜ ਲਿਆ, ਲੱਕੜਾਂ ਦੇ ਚੋਰੀ ਦੇ ਪਰਚੇ ਪਾ ਕੇ, ਦੇਸ਼ ਧਰੋਹੀ ਦੇ ਪਰਚੇ ਪਾ ਕੇ ਅੰਦਰ ਕਰਤਾ ਤੇ ਫਿਰ ਬੰਦੀ ਸਿੰਘਾਂ ਨੂੰ ਕੱਢਿਆ ਨਹੀਂ, ਉਹਨਾਂ ਨੂੰ ਅੰਦਰ ਰੱਖਿਆ ਤੇ ਫਿਰ ਉਦੋਂ ਬਾਅਦ ਡਿਬਰੂਗੜ੍ਹ 'ਚ ਸਾਰੇ ਸਿੰਘਾਂ ਨੂੰ ਬੰਦ ਕਰਤਾ ਤੇ ਫਿਰ ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗਿਆ ਮਾਫੀ ਦਿੱਤੀ।
ਜੀ,
ਇਹ ਸਾਰਾ ਕੁਝ ਜਦੋਂ ਡੰਬਰ ਰਚਦਾ, ਉਹ ਕਹਿੰਦਾ ਯਾਰ ਜੇ ਇੰਨਾ ਕਰਕੇ ਇਹਦੀ ਸਜ਼ਾ ਇਹ ਹੈ, ਹੈਂ, ਪੰਥ ਜੀ ਤਾਂ ਇਹਨਾਂ ਨੂੰ ਛਕਣਾ ਚਾਹੀਦਾ ਸੀਗਾ, ਹੈਂ, ਤੇ ਕਾਰਵਾਈ ਕਰੀ ਜਾਂਦੇ ਚੌੜਾ ਸਾਹਿਬ ਤੇ। ਇਹ ਰਿਜ਼ੈਂਟਮੈਂਟ ਸੀਗੇ, ਰਿਜ਼ੈਂਟਮੈਂਟ। ਜੇ ਫਰਜ਼ ਕਰੋ ਚੌੜਾ ਸਾਹਿਬ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਵਾਲੇ ਆ ਨਾ ਤੇ ਫਿਰ ਪ੍ਰਕਾਸ਼ ਸਿੰਘ ਬਾਦਲ ਨੂੰ ਅੱਜ ਤੱਕ ਖਾੜਕੂਵਾਦ ਵੇਲੇ ਕਿਸੇ ਨੇ ਮਾਰਿਆ ਤਾਂ ਨਹੀਂ?
ਜੀ,
ਨਹੀਂ ਨਾ ਮਾਰਿਆ।
ਫਿਰ ਤੁਸੀਂ ਦੱਸੋ, ਇਹਨਾਂ ਦੇ ਦਲ ਦੇ ਵਿੱਚ ਕਰਨੈਲ ਵੀ ਮੁਹੰਮਦ ਰਹਿੰਦਾ, ਵਿਰਸਾ ਸਿੰਘ ਵਲਟੋਹਾ ਉਸੇ ਸੋਚ ਵਾਲਾ ਵਿੱਚ ਰਹਿੰਦਾ, ਇਸੇ ਸੋਚ ਵਾਲਾ ਅਮਰਜੀਤ ਸਿੰਘ ਚਾਵਲਾ ਵਿੱਚ ਰਹਿੰਦਾ, ਇਸੇ ਸੋਚ ਵਾਲਾ ਰਜਿੰਦਰ ਸਿੰਘ ਮਹਿਤਾ ਵਿੱਚ ਰਹਿੰਦਾ, ਭਾਈ ਰਾਮ ਸਿੰਘ ਵਿੱਚ ਰਹਿੰਦਾ, ਭਾਈ ਮਨਜੀਤ ਸਿੰਘ ਹੋਰੀ ਪਹਿਲਾਂ ਵਿੱਚ ਰਹੇ ਆ, ਤੇ ਹੋਰ ਅਨੇਕਾਂ।
ਜੀ,
ਚੌੜਾ ਸਾਹਿਬ ਐਸਜੀਪੀਸੀ ਚ ਰਿਹਾ, ਉਦੋਂ ਤਾਂ ਇਹਨਾਂ ਨੇ ਕੁਝ ਨਹੀਂ ਕਿਹਾ, ਕਿਹਾ ਨਹੀਂ। ਇਸ ਕਰਕੇ ਉਹਦੀ ਰਿਜ਼ੈਂਟਮੈਂਟ ਸੀਗੇ ਕਿ ਭਾਈ ਇਹ ਜਿਹੜੀ ਤੁਸੀਂ ਸਜ਼ਾ ਦਿੱਤੀ ਹੈ ਨਹੀਂ ਠੀਕ ਦਿੱਤੀ, ਵਾਜਬ ਨਹੀਂ ਦਿੱਤੀ। ਦੱਸੋ ਕਿ ਇਹ ਸਜ਼ਾ? ਹੁਣ ਤੁਸੀਂ ਦੱਸੋ ਬਈ ਭਾਂਡੇ ਮਾਂਜਣੇ ਇਹ ਸਜ਼ਾ? ਟਰੂਡੋ ਨੇ ਭਾਂਡੇ ਮਾਂਜੇ, ਸਜ਼ਾ ਭੁਗਤ ਗਿਆ, ਜਿਹੜੇ ਰੋਜ਼ ਸੇਵਾ ਕਰਦੇ ਆ। ਹੁਣ ਤੁਸੀਂ ਦੱਸੋ ਵੀ ਲੈਟਰਨ ਸਾਫ਼ ਕਰਕੇ ਆਉਣਾ ਇਹ ਸਜ਼ਾ? ਮੈਂ 10 ਵਾਰੀ ਕਰਕੇ ਆਇਆ, ਚੁੱਪ ਚਪੀਤੇ ਗੁਰਸਿੱਖ ਬੜੇ ਕਰਦੇ ਆ। ਫਿਰ ਤੁਸੀਂ ਦੱਸੋ ਬਰਛਾ ਪਾ ਕੇ ਖੜ ਜਾਣਾ ਇਹ ਸਜ਼ਾ? ਜਿਹੜੇ ਰੋਜ਼ ਸੇਵਾਦਾਰ ਨਾਲੇ ਹੱਥ ਲਾਉਂਦੇ ਉਹ ਸਜ਼ਾ ਭੁਗਤਦੇ ਆ। ਇਹ ਸਜ਼ਾ ਥੋੜੀ ਹੈ। ਇਸ ਕਰਕੇ ਸਜ਼ਾ ਨਹੀਂ ਹੈ। ਇਸ ਕਰਕੇ ਇਹ ਜੇ ਹੁਣ ਚੌੜਾ ਸਾਹਿਬ ਨੂੰ ਕਹਿੰਦੇ ਵੀ ਉਹਨੇ ਕੀਤਾ 506 ਦਿਨ ਹੈ, ਇਹ ਗੁਸਤਾਖੀ ਕਰ ਰਹੇ ਹੈ, ਨਹੀਂ ਕਰਨਾ ਚਾਹੀਦਾ ਇਹੋ ਜਿਹੇ ਕੰਮ। ਫਿਰ ਫਰਜ਼ ਕਰੋ ਜੇ ਐਡਾ ਵੱਡੇ ਪਾਪ ਕੀਤੇ ਆ, ਗੁਰੂ ਦੀ ਬੇਅਦਬੀ ਕੀਤੀ ਕਰਾਈ, ਉਹਨਾਂ ਨਾਲ ਖੜੇ, ਐਡੇ ਸਿੰਘਾਂ ਨੂੰ ਸ਼ਹੀਦ ਕੀਤਾ, ਤੇ ਉਹਨਾਂ ਨੂੰ ਤਾਂ ਕਹਿੰਦੇ ਆ ਵੀ ਤੈਨੂੰ ਆਹ ਸੇਵਾ, ਤੇ ਫਿਰ ਜੀ ਚੌੜਾ ਸਾਹਿਬ ਨੂੰ ਵੀ ਸੱਦ ਲੈਂਦੇ, ਭਾਈ ਤੂੰ ਆਹ ਕੰਮ ਨਹੀਂ ਸੀ ਕਰਨਾ ਚਾਹੀਦਾ, ਆ ਤੇਰੀ ਅਸੀਂ ਗੱਲ ਸੁਣਦੇ ਆ, ਅੱਗੇ ਤੋਂ ਕੰਮ ਨਾ ਕਰੀਂ, ਤੇ ਤੂੰ ਚੱਲ ਗੁਰੂ ਲਈ ਕੀਤਾ ਹੈ, ਤੇ ਤੂੰ ਥੋੜੇ ਚਿਰ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਅਖੰਡ ਪਾਠ ਕਰਾ ਦੇ, ਤੇ ਉਹਨੂੰ ਵੀ ਛੱਡ ਦਿੰਦੇ। ਜੇ ਸਾਰੇ ਬਰਾਬਰ ਹੈ ਤਾਂ, ਜੇ ਸਾਰੇ ਬਰਾਬਰ ਹੈ ਤਾਂ ਫੇਰ ਬਈ ਸਾਰੇ ਬਰਾਬਰ ਚੱਲਣਾ ਪਊਗਾ, ਕਿਉਂਕਿ ਬੰਦਾ ਨਹੀਂ ਵੱਡਾ ਹੁੰਦਾ, ਕੌਮ ਵੱਡੀ ਹੁੰਦੀ ਹੈ, ਪਾਰਟੀ ਵੱਡੀ ਨਹੀਂ ਹੁੰਦੀ, ਕੌਮ ਵੱਡੀ।
ਉਹ ਤਾਂ ਪੰਥ ਚੋਂ ਛੇਕਣ ਵਾਸਤੇ ਉੱਥੇ ਅਪੀਲ ਵੀ ਕਰਕੇ ਅਕਾਲ ਤਖਤ ਸਾਹਿਬ ਤੇ ਪੰਥ ਚੋਂ ਛੇਕਿਆ ਜਾਵੇ।
ਐਸਜੀਪੀਸੀ ਕਰਕੇ ਹਰਜਿੰਦਰ ਸਿੰਘ ਧਾਮੀ ਕਰਕੇ।
ਉਹ ਤਾਂ ਗਲਤ ਗੱਲ ਹੈ ਜੀ, ਨਹੀਂ ਕਰਨੀ ਚਾਹੀਦੀ, ਨਹੀਂ ਗਲਤ। ਕਈ ਵਾਰੀ ਨਾ ਗੰਢਾਂ ਦੇ ਲੈਂਦੇ ਆ ਹੱਥ ਨਾਲ, ਫਿਰ ਮੂੰਹ ਨਾਲ ਖੋਲ੍ਹਣੀ ਪੈਂਦੀ ਹੈ। ਇਹੋ ਜਿਹੀਆਂ ਗੰਢਾਂ ਨਹੀਂ ਦੇਣੀਆਂ ਚਾਹੀਦੀਆਂ।
ਚੌੜਾ ਸਾਹਿਬ ਦੀ ਦਸਤਾਰ ਲਾਹੁਣ ਵਾਲੇ ਨੂੰ ਕੀ ਕਹੋਗੇ? ਝਪਟ ਮਾਰ ਕੇ ਪਿੱਛੋਂ ਮੁੱਕਾ ਮਾਰਨਾ ਤੇ ਦਸਤਾਰ।
ਕਿਉਂਕਿ ਦਸਤਾਰਾਂ ਲਾਹੁਣ ਦੀ ਤਾਂ ਸਜ਼ਾ ਪਹਿਲਾਂ ਜਿਹੜੀ ਲੱਗਣ ਦੀ ਗੱਲ ਚੱਲ ਰਹੀ ਸੰਗਤ ਕਹਿੰਦੀ।
ਇਹ ਤਾਂ ਜੀ ਦਸਤਾਰਾਂ ਸਾਡੀਆਂ ਲਾਹੀਆਂ ਇਹਨਾਂ ਨੇ, ਬਰਗਾੜੀ 'ਚ ਲੱਖਾਂ ਸਿੱਖਾਂ ਦੀਆਂ ਲਾਹੀਆਂ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਦਾ ਜਨਮ ਦਿਨ ਮਨਾਉਂਦੇ ਹੁੰਦੇ ਸੀਗੇ, ਉੱਥੇ ਸਾਨੂੰ ਕੁੱਟਦੇ ਹੁੰਦੇ, ਸਾਡੀਆਂ ਦਸਤਾਰਾਂ ਇਹ ਹੁੰਦੇ ਦਰਬਾਰ ਸਾਹਿਬ ਦੇ ਅੰਦਰ ਲਾਹੁੰਦੇ ਰਹੇ ਆ, ਉੱਥੇ ਕੁੱਟਦੇ ਰਹੇ ਆ। ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਦਾ ਜਨਮ ਦਿਨ, ਸ਼ਹੀਦੀ ਦਿਨ ਮਨਾਉਂਦੇ ਜਾਂਦੇ, ਸਾਨੂੰ ਜਾਣ ਨਹੀਂ ਦਿੰਦੇ ਸੀ। ਪਹਿਲਾਂ ਤਾਂ ਮਨਾਉਣ ਹੀ ਨਹੀਂ ਦਿੰਦੇ ਸੀ। ਸਾਨੂੰ ਪਤਾ ਪਹਿਲਾਂ ਜਦੋਂ ਮਨਾਉਣ ਗਏ ਆ ਨਾ, ਤੇ ਫਿਰ ਸਾਡਾ ਇੱਕ ਦਫ਼ਤਰ ਕੋਟ ਤੋੜਤਾ, ਸਾਡੇ ਤੇ ਕੀ ਕੀਤਾ ਆ ਮੱਲਾ ਸਾਹਿਬ ਤੇ ਮੈਂ ਭੱਜ ਕੇ ਜਾ ਕੇ ਗਏ ਅੰਦਰ, ਉੱਥੇ ਜਾ ਕੇ ਅਰਦਾਸ ਕੀਤੀ, ਸਾਡੀ ਅਰਦਾਸ ਹੀ ਨਹੀਂ ਕਰਨ ਦਿੱਤੀ, ਖੰਡ ਪਾਠ ਹੀ ਖੰਡਰ ਕਰਤਾ। ਬੀਬੀ ਜਗੀਰ ਕੌਰ ਪ੍ਰਧਾਨ ਸੀ ਉਦੋਂ।
ਅੱਛਾ,
ਸਾਡਾ ਦਫ਼ਤਰ ਤੋੜਤਾ ਇਹਨਾਂ ਨੇ। ਤੇ ਉਦੋਂ ਤਾਂ ਸਾਨੂੰ ਉੱਥੇ ਅਸੀਂ ਐਪਲੀਕੇਸ਼ਨ ਦਿੱਤੀ ਵੀ ਅਸੀਂ ਸੰਤਾਂ ਦਾ ਸ਼ਹੀਦੀ ਦਿਨ ਮਨਾਉਣਾ 6 ਜੂਨ, ਮਨਜ਼ੂਰੀ ਨਹੀਂ ਦਿੱਤੀ। ਜੇ ਨਾ ਮਨਜ਼ੂਰੀ ਦਿੱਤੀ, ਸਾਰਾ ਬੰਦ ਕਰਤਾ। ਕਾਂਗਰਸ ਦੇ ਮਗਰ ਲੱਗ ਗਏ ਸਾਰੇ, ਜਿਵੇਂ ਕਾਂਗਰਸ ਕਹਿੰਦੀ ਉਵੇਂ ਚੱਲੀ ਜਾਂਦਾ, ਬੀਜੇਪੀ ਕਹਿੰਦੀ ਉਵੇਂ ਚੱਲੀ ਜਾਂਦਾ। ਤੇ ਫਿਰ ਭਾਈ ਅਸੀਂ ਅਖੰਡ ਪਾਠ ਆਪ ਰੱਖਿਆ, ਆਪ ਰੱਖ ਕੇ ਪਾਉਣ ਲੱਗੇ ਤੇ ਸਾਡੇ ਸਾਰੇ ਸਿੰਘਾਂ ਨੂੰ ਫੜ ਲਿਆ ਤੇ ਅਸੀਂ ਭੱਜ ਕੇ ਜਾ ਕੇ ਪਹਿਲੀ ਅਰਦਾਸ ਅਸੀਂ ਉੱਥੇ ਜਾ ਕੇ ਭੱਜ ਕੇ, ਜਿਹਦੇ ਚ ਮੈਂ ਸ਼ਾਮਲ ਆ, ਆਪ ਖੁਦ ਅਕਾਲ ਤਖਤ ਤੇ ਅਰਦਾਸ ਕਰਕੇ ਆਏ ਆ। ਇਹ ਤਾਂ ਉਦੋਂ ਕੁੱਟਦੇ ਸੀਗੇ, ਹੈਂ, ਸਾਡੀਆਂ ਪੱਗਾਂ ਲਾਹੁੰਦੇ ਸੀ, ਪਰ ਜਿਹੜੀ ਇਹਨਾਂ ਨੇ ਪੱਗ ਲਾਹੀ ਹੈ, ਬਹੁਤ ਮਾੜੀ ਗੱਲ ਹੈ। ਪੱਗ ਕਿਸੇ ਸਿੱਖ ਦੀ ਨਹੀਂ ਲੈਣੀ, ਪੱਗ ਹੈਗੀ ਦਿੱਤੀ ਹੈ ਸਾਨੂੰ ਗੁਰੂ ਗੋਬਿੰਦ ਸਿੰਘ ਨੇ। 230 ਸਾਲ ਦੇ ਬਾਅਦ ਸਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਜਾਤ ਪਾਤ ਤੋਂ ਕੱਢ ਕੇ, ਤੇ ਅਸੀਂ ਸਾਰੇ ਜਾਤ ਪਾਤ ਨਹੀਂ ਕੋਈ, ਤੇ ਸਾਨੂੰ ਖਾਲਸਾ ਬਣਾਇਆ, ਉਦੋਂ ਦਿੱਤੀ ਦਸਤਾਰ। ਇਹ ਦਸਤਾਰ ਗੁਰੂ ਗੋਬਿੰਦ ਸਿੰਘ ਦੀ ਆ। ਭਾਵੇਂ ਕਿਸੇ ਨਾਲ ਤੁਹਾਡੀ ਕਿੱਡੀ ਵੀ ਲੜਾਈ ਹੈ, ਪਰ ਪੱਗ ਨਹੀਂ ਲਾਹੁਣੀ ਚਾਹੀਦੀ। ਭਾਵੇਂ ਇੱਟ ਕੁੱਤੇ ਦਾ ਵੈਰ ਆ, ਭਾਵੇਂ ਕਤਲ ਵੀ ਆ, ਪਰ ਪੱਗ ਨਹੀਂ ਲਾਹੁਣੀ ਜੀ। ਪੱਗ ਤਾਂ ਗੁਰੂ ਦੀ ਹੈ, ਗੁਰੂ ਗੋਬਿੰਦ ਸਿੰਘ ਨੇ ਦਿੱਤੀ, ਇਹ ਨਹੀਂ ਲਾਹੁਣੀ ਚਾਹੀਦੀ।
ਪੱਗ ਲਾਹ ਦਿੱਤੀ, ਪਰ ਉਹ ਮਾਫੀ ਮੰਗ ਲੈਣੀ ਚਾਹੀਦੀ। ਮਾਫੀ ਮੰਗਣ ਦੇ ਵਿੱਚ ਵੀ ਕੁੰਡੀ ਅੜ ਚੱਕੀ। ਇੱਕ ਪਾਸੇ ਦਲ ਖਾਲਸਾ ਦੇ ਸਿੰਘ, ਤੁਹਾਡੇ ਜਥੇਬੰਦੀਆਂ ਦੇ ਨੌਜਵਾਨ ਉੱਥੇ
ਕੁੰਡੀ ਕਾਹਦੀ ਹੈ ਜਦੋਂ ਮਾਫੀ ਮੰਗ ਲੈਣੀ ਚਾਹੀਦੀ ਬਸ।
ਨਾ ਮੰਗਣ ਦਾ ਕਾਰਨ ਕੀ ਹੈ? ਕਿਤੇ ਸੱਤਾ ਦੇ ਕਰਕੇ, ਬੰਦੇ ਵੱਡੇ ਹੋਣ ਕਰਕੇ ਲੱਗਦਾ ਉਹਨਾਂ ਨੂੰ ਸਾਡੀ ਮਾੜੀ ਮੋਟੀ ਪਹੁੰਚ ਨਾਲ ਹੈ।
ਸੱਤਾ ਨਹੀਂ ਵੱਡਾ। ਬਾਈ ਜੀ, ਇਹ ਤਾਂ ਗੁਰੂ ਅੱਗੇ ਵੱਡੇ ਵੱਡੇ ਗੋਡੇ ਟੇਕ ਜਾਂਦੇ ਆ, ਟੇਕਣੇ ਪੈਂਦੇ ਆ। ਭਾਵੇਂ ਠੀਕ ਆ, ਸਾਡਾ ਜਥੇਦਾਰ ਤਾਂ ਭਾਈ ਜਗਤਾਰ ਸਿੰਘ ਹਵਾਰਾ ਹੈ, ਕੌਮ ਦਾ ਜਥੇਦਾਰ ਹੈ, ਅਸੀਂ ਉਹਦਾ ਹੁਕਮ ਮੰਨਦੇ ਆ। ਤੁਸੀਂ ਦੱਸੋ ਵੀ ਜਦੋਂ ਗੁਰੂ ਦੀ ਬੇਅਦਬੀ ਹੋਈ, ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗਿਆ ਮਾਫੀ ਦੇ ਦਿੱਤੀ ਤੇ ਅਸੀਂ ਗਿਆਨੀ ਗੁਰਬਚਨ ਸਿੰਘ ਨੂੰ ਕਹਿਤਾ ਨਹੀਂ ਮੰਨਦੇ, ਉਹਨੂੰ ਵੀ ਵਾਪਸ ਲੈਣੀ ਪਈ, ਸਰਬੱਤ ਖਾਲਸਾ ਹੋਇਆ। ਹੁਣ ਉਹ ਕੌਮ ਫੈਸਲਾ ਤੇ ਕਰੇ, ਤੁਹਾਡੇ ਜਥੇਦਾਰ ਕਿਹੜਾ ਹੈ? ਇਹ ਕੌਮ ਨੇ ਚੁਣਿਆ ਤਾਂ ਜਥੇਦਾਰ ਸਾਡਾ ਹਵਾਰਾ ਹੈ। ਇਹ ਜਿਹੜੇ ਜਥੇਦਾਰ ਹੈ, ਇਹ ਪ੍ਰਕਾਸ਼ ਸਿੰਘ ਬਾਦਲ ਦੇ ਦਲ ਦੇ ਚੁਣੇ ਹੋਏ ਆ। ਸਤਿਕਾਰ ਅਸੀਂ ਸਾਰਿਆਂ ਦੇ ਕਰਦੇ ਆ, ਪਰ ਉਹ ਜਿਹੋ ਜਿਹੇ ਫੈਸਲੇ ਕਰਨ। ਹੁਣ ਤੁਸੀਂ ਕਹਿੰਦੇ ਚਲੋ ਇੱਥੇ ਚਲੋ, ਹੁਣ ਤਨਖਾਹੀਏ ਬੰਦੇ ਜਿਹੜੇ ਹੋਣ, ਉਹ ਪ੍ਰੈਸ ਕਾਨਫਰੰਸ ਕਰ ਸਕਦੇ?
ਨਹੀਂ।
ਹੁਣ ਤਨਖਾਹੀਏ ਬੰਦੇ ਐਸਜੀਪੀਸੀ ਦੀ ਜਿਹੜੀ ਵੋਟਾਂ ਮੰਗਣ ਦੀ ਕਮੇਟੀ ਹੈ ਨਗਰ ਕਾਰਪੋਰੇਸ਼ਨ ਦੀ, ਉਹ ਡਿਊਟੀਆਂ ਲਾ ਸਕਦੇ ਆ ਤਨਖਾਹੀਏ ਬੰਦੇ?
ਜੀ। ਜੀ ਨਹੀਂ।
ਫਿਰ ਤਾਂ ਜਿਹੜੇ ਤਨਖਾਹੀਏ ਬੰਦੇ ਆ, ਉਹ ਇਹ ਕਹਿ ਸਕਦੇ ਕਿ ਫਲਾਣੇ ਨੂੰ ਸਜ਼ਾ ਦੇ, ਫਲਾਣੇ ਹੈਂ? ਹੁਣ ਇਹਨਾਂ ਦੇ ਜਥੇ ਦੇ, ਹੁਣ ਤਨਖਾਹੀਏ ਬੰਦੇ ਇਹਨਾਂ ਨੂੰ ਤਾਂ ਕਹਿ ਅਸੀਂ 3 ਦਿਨ ਤੇ ਜੋ ਤੈਨੂੰ 20 ਦਿਨ ਹੋਰ ਕਿਉਂ ਦਿੱਤੇ ਆ?
ਜੀ।
ਅਸੀਂ ਉਹ ਕਿਹੜਾ ਸਾਈਨ ਕਿਹੜਾ ਕਿਤੇ ਹੋਰ ਭਾਵੇਂ ਕਿਸੇ ਫੜ ਕੇ ਆ ਜਾਂ ਉਹਨੇ ਸਾਈਨ ਕਰਨ ਨੂੰ ਕੋਈ ਟਾਈਮ ਲੱਗਦਾ ਕੋਈ, ਉਹ ਫਿਰ ਉਹ ਕਿਉਂ ਨਹੀਂ ਲਏ? ਇਹਨਾਂ ਦੀ ਗੱਲ ਸੁਣ ਲਓ, ਇਹਨਾਂ ਨੇ ਕਿਹਾ ਨਾ, ਉਹਨਾਂ ਨੇ ਤਾਂ ਗਿਆਨੀ ਰਘਬੀਰ ਸਿੰਘ ਦੀ ਨਹੀਂ ਮੰਨੀ। ਉਹਨਾਂ ਨੇ ਕਿਹਾ ਤਿੰਨਾਂ ਦਾ ਅਸਤੀਫੇ ਦਿਓ, ਉਹ ਕਹਿੰਦਾ 20 ਦਿਨ ਹੋਰ।
ਢਾਂਚਾ ਵੀ ਭੰਗ ਕਰਨ ਨੂੰ ਕਿਹਾ।
ਆਪ ਢਾਂਚਾ ਭੰਗ ਕਰਨ ਨੂੰ ਕਿਹਾ ਸੀ। ਇਹ ਮੰਨਦੇ ਮੁੰਨਦੇ ਨਹੀਂ, ਮੈਂ ਕਿਹਾ ਸੀ ਇਹ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਲਿਆ, ਇਹ ਸੇਵਾ ਲਾ ਲੈਣਗੇ, ਉਦੋਂ ਬਾਅਦ ਇਕੱਠ ਕਰਨਗੇ, ਉਹੀ ਗੱਲ 'ਚ ਹਾਰ ਪਾ ਦੇਣਗੇ। ਹੈਂ, ਮੈਂ ਲਗਾਤਾਰ ਕਹਿੰਦਾ ਸੀ ਵੀ ਇਹ ਦੋਨੇ ਧਿਰਾਂ ਇੱਕੋ ਹੀ ਆ। ਹੁਣ ਹੋ ਗਈਆਂ ਕਿ ਨਹੀਂ?
ਬਿਲਕੁਲ।
ਹੋ ਗਈਆਂ ਕਿ ਨਹੀਂ ਇੱਕ?
ਹੋ ਗਈਆਂ।
ਹੋ ਗਈਆਂ ਨਾ? ਤੇ ਫਿਰ ਲੀਡਰ ਜਿਹੜੇ ਪੰਥ ਦੇ ਵਾਰਸ ਬੋਲਦੇ ਨਹੀਂ, ਉਹ ਤਾਂ ਬੋਲਦੇ ਨਹੀਂ, ਉਹ ਤਾਂ ਸਪਸ਼ਟੀਕਰਨ ਦਿੰਦੇ ਫਿਰਦੇ ਆ।
ਦਿੰਦੇ ਫਿਰਦੇ ਕਿ ਨਹੀਂ? ਹਾਂ ਜੀ ਭਾਈ, ਸਾਡਾ ਲੱਡੂ ਵੰਡਣ ਨਾਲ ਕੋਈ ਸੰਬੰਧ ਨਹੀਂ। ਦਿੰਦੇ ਫਿਰਦੇ ਕਿ ਨਹੀਂ?
ਜੇ ਸਾਡੀ ਭੈਣ ਲੱਡੂ ਵੰਡ।
ਦਿੰਦੇ ਫਿਰਦੇ ਕਿ ਨਹੀਂ? ਪਰ ਅਸੀਂ ਇਹ ਨਹੀਂ ਕਹਿੰਦੇ ਕਿਸੇ ਦਾ ਮਾੜਾ ਹੋਵੇ, ਅਸੀਂ ਨਾ ਮਾੜਾ ਕੀਤਾ ਨਾ ਕਰਨਾ, ਉਸੂਲ ਦੀ ਗੱਲ ਕਰਦੇ ਹਾਂ, ਸਿਧਾਂਤ ਦੀ ਗੱਲ ਕਰਦੇ ਹਾਂ। ਹੁਣ ਬਿੱਲੀਓਂ ਥੈਲੇ ਬਾਹਰ ਆ ਗਈ ਹੈ। ਹੈਂ, ਕੂੜ ਨੂੰ ਕੁੱਟੇ ਨਾਨਕਾ, ਓੜਕ ਸੱਚ ਰਹਿਣਾ ਹੀ ਰਹਿਣਾ ਰਹਿਣਾ। ਹੁਣ ਭਾਈ ਬਸੰਤ ਸਿੰਘ ਦੇ ਮਾਤਾ ਜੀ, ਕੌਮ ਦੀ ਮਾਤਾ ਦਾ ਭੋਗ ਆ, ਜਿਸ ਤੇ ਅਨਾਉਂਸ ਕਰਨਗੇ ਸਾਰੇ ਭਾਈ ਆਏ ਵੀਰਾਂ ਘੱਤ ਕੇ। ਤੇ ਮੈਂ ਸਾਰਿਆਂ ਨੂੰ ਕਹਿਣਾ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਸ ਕਰਕੇ ਜ਼ਬਰ ਕਰਨਾ ਛੱਡ ਦੋ। ਤੇ ਮੈਂ ਪੰਜਾਬ ਨੂੰ ਕਰਦਾ, ਜੇ ਪੰਥ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ, ਪਾਣੀ ਨੂੰ ਬਚਾਉਣਾ, ਪੰਜਾਬੀ ਨੂੰ ਬਚਾਉਣਾ, ਪੜ੍ਹਾਈ ਨੂੰ ਬਚਾਉਣਾ, ਪੁੱਤ ਨੂੰ ਬਚਾਉਣਾ, ਪੱਤ ਨੂੰ ਬਚਾਉਣਾ ਤੇ ਪਹਿਰਾਵੇ ਨੂੰ ਬਚਾਉਣਾ ਤੇ ਗੁਲਾਮੀ ਚੋਂ ਕੌਮ ਨੂੰ ਕੱਢਣਾ ਤੇ 2027 ਦੇ ਵਿੱਚ ਸਰਕਾਰੀ ਖਾਲਸਾ ਬਣਾਈਏ ਤੇ ਆਪਾਂ ਆਪਣੇ ਫੈਸਲੇ ਆਪ ਕਰੀਏ। ਆ ਜਿਹੜੇ ਪਾਣੀਆਂ ਪੂਣੀਆਂ ਦੇ ਮਸਲੇ ਆ ਨਾ, ਆ ਬੰਦੀ ਸਿੰਘਾਂ ਦੇ ਮਸਲੇ ਆ, ਇੱਕ ਘੰਟੇ 'ਚ ਹੋ ਜਾਣਗੇ। ਫਿਰ ਐਂ ਕਹਾਂਗੇ, ਆ ਬਈ ਚੱਕ ਚੱਕ, ਐ ਨਹੀਂ ਫੜੂਗਾ। ਜੇ ਤੁਹਾਡਾ ਰਾਜ ਹੁੰਦਾ ਦਰਬਾਰ ਸਾਹਿਬ ਢਾਹ ਦਿੰਦੇ?
ਬਿਲਕੁਲ।
ਜੇ ਤੁਹਾਡਾ ਰਾਜ ਹੁੰਦਾ ਗਲਾਂ 'ਚ ਟਾਇਰ ਪੈ ਜਾਂਦੇ? ਤੁਹਾਡਾ ਰਾਜ ਹੁੰਦਾ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੋ ਜਾਂਦੀਆਂ? ਤੁਹਾਡਾ ਰਾਜ ਹੁੰਦਾ ਬੰਦੀ ਸਿੰਘਾਂ ਦੇ ਉੱਤੇ ਬਣ ਜਾਂਦੇ? ਰਾਜ ਹੁੰਦਾ ਬਸੰਤ ਸਿੰਘ ਖਾਲਸਾ ਅੰਦਰ ਚਲਾ ਜਾਂਦਾ? ਰਾਜ ਹੁੰਦਾ ਅੰਮ੍ਰਿਤਪਾਲ ਸਿੰਘ ਖਾਲਸਾ ਚਲੇ ਜਾਂਦੇ ਤੇ ਡਿਬਰੂਗੜ੍ਹ ਵਾਲੇ ਚਲੇ ਜਾਂਦੇ? ਤੁਹਾਡਾ ਰਾਜ ਹੁੰਦਾ ਤੇ ਅਸੀਂ ਕਦੇ ਆਟਾ ਦੇ ਦੋ, ਕਦੇ ਦਾਲ ਕਰਦੇ ਫਿਰਦੇ, ਅਸੀਂ ਵੰਡਣ ਵਾਲੇ ਬਣਦੇ? ਵੰਡਣ ਵਾਲੇ ਬਣਦੇ? ਇਹ ਆਪਦੇ ਘਰ ਤੋਂ ਦਿੰਦੇ ਆ। ਹੈਂ? ਇਹ ਲੀਡਰ ਕੀ ਕਹਿੰਦੇ ਆ? ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਆਟਾ ਦੇ ਦੂੰ, ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਦਾਲ ਦੇ ਦੂੰ, ਤੂੰ ਮੇਰੇ ਨਾਲ ਚੱਲ, ਮੈਨੂੰ ਗਲੀ ਦੇ ਦੂੰ, ਤੂੰ ਮੇਰੇ ਨਾਲ ਤੈਨੂੰ ਨਾਲੀ ਦੇ ਦੂੰ, ਤੂੰ ਮੇਰੇ ਨਾਲ ਚੱਲ, ਮੈਂ ਤੇਰੀ ਬੇਟੀ ਨੂੰ ਸਾਈਕਲ ਦੇ ਦੂੰ। ਕੋਈ ਕਹਿੰਦਾ ਮਾਫ ਕਰ ਦੂੰ, ਜ਼ਿਮੀਂਦਾਰ ਕਹਿੰਦੇ ਆ ਬਿਜਲੀ ਦੇ ਬਿੱਲ ਮਾਫ ਕਰ ਦੂੰ। ਹੁਣ ਤੁਸੀਂ ਮੈਨੂੰ ਕਹੋ ਜਸਕਰਨ ਸਿੰਘ ਇੱਕ ਚੀਜ਼ ਹੀ ਮਾਫ ਕਰ, ਕਰ ਹੀ ਨਹੀਂ ਸਕੂੰਗਾ। ਉਹ ਜਿਹਦੇ ਤੇ ਆਹ ਲਾ ਦੋਗੇ ਨਾ, ਉਹੀ ਮਾਫ ਕਰਨ ਵਾਲਾ। ਆਪ ਬਣੋਗਾ ਮਾਫ ਕਰਨ ਵਾਲੇ, ਆਪ ਕਰੋ। ਇਸ ਕਰਕੇ ਇਹ ਸਾਰੀਆਂ ਗੱਲਾਂ, ਇਹ ਰਾਜ ਦੀਆਂ ਗੱਲਾਂ ਤੇ ਸਰਕਾਰੇ ਖਾਲਸਾ ਤੋਂ ਬਗੈਰ ਕੋਈ ਗੱਲ ਨਹੀਂ ਬਣਨੀ ਤੇ ਸਾਰੇ ਮਸਲਿਆਂ ਦੇ ਇੱਕੋ ਹੱਲ ਹੈ ਤੇ ਆਪਾਂ ਨੂੰ ਸਰਕਾਰੇ ਖਾਲਸਾ ਕਰਨਾ ਚਾਹੀਦਾ ਹੈ। ਤੇ ਇਕੱਠ ਹੈ ਹੁਣ ਗੁਰਜੀਤ ਸਿੰਘ ਟਾਵਰ ਤੇ ਚੜ੍ਹਿਆ ਭਾਈ, 14 ਤਰੀਕ ਦਾ ਇਕੱਠ ਹੈ। ਤੇ ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਬਿੱਲ ਹੈ ਉਹ ਪਿਆ, ਜਦੋਜਹਿਦ ਕਰਕੇ ਬਰਗਾੜੀ ਮੋਰਚਾ ਲਾਇਆ, ਉਸ ਤੋਂ ਬਾਅਦ ਜਦੋਜਹਿਦ ਕਰਕੇ ਬੰਦੀ ਸਿੰਘਾਂ ਦਾ ਇਹ ਬਿੱਲ ਚਲਾ ਗਿਆ ਉੱਥੇ, ਕਿੱਥੇ? ਪਾਰਲੀਮੈਂਟ 'ਚ। ਉਹ ਪਾਸ ਹੋਣ ਵਾਲਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਜਿਹੜੀ ਸਜ਼ਾ ਭਾਰੀ ਹੋਵੇ, ਤੇ ਅੱਜ ਬੇਅਦਬੀ ਕਰਦੇ ਤੇ ਅਗਲੇ ਦਿਨ ਉਹਦੀ ਜ਼ਮਾਨਤ ਹੋ ਜਾਂਦੀ ਹੈ। ਇਸ ਕਰਕੇ ਉਹ ਚੜ੍ਹਿਆ ਬੈਠਾ ਹੈ ਭਾਈ ਗੁਰਜੀਤ ਸਿੰਘ, ਉਹਦੇ ਵਿੱਚ ਭਾਈ ਸਾਰੇ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਉਹਨੇ ਗੁਰੂ ਲਈ ਜਦੋਜਹਿਦ ਕਰ ਰਿਹਾ। ਇਸ ਕਰਕੇ ਇਹ ਗੁਲਾਮੀ ਦੀਆਂ ਨਿਸ਼ਾਨੀਆਂ, ਗੁਲਾਮ ਬੰਦੇ ਧਰਨਿਆਂ 'ਚ ਰਹਿੰਦੇ ਆ, ਮੁਜ਼ਾਹਰਿਆਂ 'ਚ ਰਹਿੰਦੇ ਆ, ਸੜਕਾਂ ਤੇ ਰਹਿੰਦੇ ਆ, ਜਿਨ੍ਹਾਂ ਕੋਲੇ ਰਾਜ ਹੁੰਦਾ ਹੈ। ਹੁਣ ਤੁਸੀਂ ਮੋਦੀ ਗੁਲਾਮ ਨਹੀਂ, ਮੋਦੀ ਨੇ ਕਦੇ ਧਰਨਾ ਲਾਇਆ?
ਕਦੇ ਕੇਜਰੀਵਾਲ ਨੇ ਧਰਨਾ ਲਾਇਆ? ਕਦੇ ਬਾਦਲ ਨੇ ਧਰਨਾ ਲਾਇਆ ਸੀ? ਕਦੇ ਕੈਪਟਨ ਨੇ ਧਰਨਾ ਲਾਇਆ? ਕਿਸੇ ਨੇ ਲਾਇਆ ਹੀ ਨਹੀਂ, ਕਿਉਂਕਿ ਬਾਦਸ਼ਾਹੀ ਕਰਨ ਵਾਲੇ ਬੰਦੇ ਧਰਨੇ ਨਹੀਂ ਲਾਉਂਦੇ। ਇਸ ਕਰਕੇ ਗੁਲਾਮੀ ਚੋਂ ਨਿਕਲਣਾ ਚਾਹੀਦਾ ਤੇ ਆ ਗੁਲਾਮੀ ਦੀ ਨਿਸ਼ਾਨੀ ਆ। ਵੇਖੋ, ਆਏ ਸੀ ਸਾਡਾ ਯੋਧਾ, ਆ ਕੇ ਫਿਰ ਘਰੇ ਲੈ ਗਏ। ਜੇ ਗੁਲਾਮੀ ਨਾ ਹੁੰਦੀ, ਸਾਡੇ ਘਰੇ ਰਹਿੰਦਾ ਹੀ। ਇਸ ਕਰਕੇ ਬਸ ਕੌਮ ਨੂੰ ਤੇ ਪੰਜਾਬ ਨੂੰ ਇਕੱਠੇ ਹੋਣਾ ਚਾਹੀਦਾ ਤੇ ਹੁਣ ਭਿਆਨਕ ਸਮਾਂ ਆਉਣ ਵਾਲਾ, ਉਹਦੇ ਚੋਂ ਬਚ ਜਾਓ।